ਪ੍ਰਸ਼ਾਸਨ ਮੁਰਦਾਬਾਦ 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 ਐਸ ਐਚਓ ਡੇਰਾ ਮੁਰਦਾਬਾਦ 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 ਐਸ ਐਚਓ ਡੇਰਾ ਮੁਰਦਾਬਾਦ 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ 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 ਬੀਤੀ 25 ਮਈ ਨੂੰ ਸਰਕਾਰੀ ਹਸਪਤਾਲ ਡੇਰਾ ਬਾਬਾ ਨਾਨਕ ਤੋਂ ਨਸ਼ੇੜੀਆਂ ਨੂੰ ਦਿੱਤੀ ਜਾਂਦੀ ਗੋਲੀ ਲੈਣਗੇ ਪੰਜ ਨੌਜਵਾਨਾਂ ਉੱਪਰ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਵੱਲੋਂ ਐਨ ਡੀ ਪੀ ਐਸ ਦਾ ਮਾਮਲਾ ਦਰਜ ਕੀਤਾ ਗਿਆ ਸੀ ਜਿਸ ਨੂੰ ਲੈ ਕੇ ਅੱਜ ਪਿੰਡ ਰਾਮਪੁਰ ਅਤੇ ਡੇਰਾ ਬਾਬਾ ਨਾਨਕ ਦੇ ਨੌਜਵਾਨਾਂ ਦੇ ਮਾਪਿਆਂ ਵੱਲੋਂ ਜਮਹੂਰੀ ਕਿਸਾਨ ਸਭਾ ਦੇ ਆਗੂਆਂ ਸਮੇਤ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦਾ ਘਰਾਓ ਕਰਦੇ ਹੋਏ ਪੁਲਿਸ ਪ੍ਰਸ਼ਾਸਨ ਖਿਲਾਫ ਜਮ ਕੇ ਨਹਰੇਬਾਜੀ ਕੀਤੀ ਗਈ ਇਸ ਮੌਕੇ ਨੌਜਵਾਨਾਂ ਦੇ ਮਾਪਿਆਂ ਤੇ ਕਿਸਾਨ ਯੂਨੀਅਨ ਦੇ ਆਗੂ ਆਜਾਦ ਸਿੰਘ ਨਰਸ ਸਿੰਘ ਕੈਪਟਨ ਮਨਿੰਦਰ ਸਿੰਘ ਦੀ ਸਰਕਾਰ ਵੱਲੋਂ ਸਰਕਾਰੀ ਹਸਪਤਾਲਾਂ ਵਿੱਚ ਨਸ਼ੇ ਦੇ ਆਦੀ ਨੌਜਵਾਨਾਂ ਦਾ ਸਦੌਣ ਲਈ ਗੋਲੀ ਸ਼ੁਰੂ ਕੀਤੀ ਗਈ ਸੀ ਜੋ ਕਿ ਬੀਤੀ 25 ਮਈ ਨੂੰ ਜਦੋਂ ਉਕਤ ਨੌਜਵਾਨ ਸਰਕਾਰੀ ਹਸਪਤਾਲ ਤੋਂ ਗੋਲੀ ਲੈਣ ਗਏ ਤਾਂ ਪੁਲਿਸ ਥਾਣਾ ਡੇਰਾ ਬਾਬਾ ਨਾਨਕデア ਦੇ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਉਥੋਂ ਜ਼ਬਰੀ ਚੁੱਕ ਕੇ ਉਹਨਾਂ ਦੇ ਉੱਪਰ ਨਜਾਇਜ਼ ਐਨਡੀਪੀਐਸ ਦਾ ਮਾਮਲਾ ਦਰਜ ਕਰਕੇ ਜੇਲ੍ਹ ਭੇਜ ਦਿੱਤਾ ਗਿਆ। ਉਹਨਾਂ ਕਹੇ ਕਿ ਪੁਲਿਸ ਵੱਲੋਂ ਜੋ ਨਸ਼ੇ ਦੇ ਅਸਲੀ ਸੌਦਾਗਰ ਹਨ ਉਹਨਾਂ ਨੂੰ ਉਥੋਂ ਫੜਿਆ ਨਹੀਂ ਜਾਂਦਾ ਪਰ ਜਿਹੜੇ ਨਸ਼ੇ ਦੇ ਆਦੀ ਲੋਕ ਹਨ ਉਹਨਾਂ ਨੂੰ ਨਜਾਇਜ਼ ਫੜ ਫੜ ਕੇ ਸਲੱਖਾਂ ਵਿਸ਼ੇ ਕੀਤਾ ਜਾ ਰਿਹਾ ਹੈ ਜੋ ਕਿ ਸਰਕਾਰੀ ਦਵਾਈ ਹੇਠ ਨੌਜਵਾਨਾਂ ਨਾਲ ਧੱਕੇ ਖਸਾਈ ਕੀਤੀ ਜਾ ਰਹੀ ਹੈ। ਇਸ ਸਮੋਕੇ ਉਹਨਾਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਜੋ ਸਰਕਾਰੀ ਹਸਪਤਾਲ ਵਿੱਚ ਉਹਨਾਂ ਛੇੜੀ ਨੌਜਵਾਨਾਂ ਨੂੰ ਗੋਲੀ ਦਿੱਤੀ ਜਾਂਦੀ ਹੈ ਉਸ ਨੂੰ ਬੰਦ ਕੀਤਾ ਜਾਵੇ ਤੇ ਜਿਹੜੇ ਨੌਜਵਾਨਾਂ ਉੱਪਰ ਨਜਾਇਜ਼ ਮਾਮਲੇ ਦਰਜ ਹੋਏ ਹਨ ਉਹਨਾਂ ਨੂੰ ਰੱਦ ਕੀਤਾ ਜਾਵੇ ਇਸ ਸਬੰਧੀ ਜਦੋਂ ਪੱਤਰਕਾਰਾਂ ਨਾਲ ਪੁਲਿਸ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਸਤਪਾਲ ਸਿੰਘ ਨਾਲ ਫੋਨ ਤੇ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਜਿਹੜੇ ਨੌਜਵਾਨਾਂ ਉੱਪਰ ਮਾਮਲੇ ਦਰਜ ਹੋਏ ਹਨ ਉਹ ਸਰਕਾਰੀ ਗੋਲੀ ਨੂੰ ਪੱਨੀ ਉੱਪਰ ਰੱਖ ਕੇ ਪੀਰੇ ਸਨ ਤੋ ਜਦੋਂ ਉਹਨਾਂ ਦਾ ਇਲਾਜ ਕਰਨ ਲਈ ਜਦ ਉਹਨਾਂ ਨੂੰ ਸਰਕਾਰੀ ਹਸਪਤਲ ਗੁਰਦਾਸਪੁਰ ਲਿਜਾਇਆ ਗਿਆ ਤਾਂ ਮਾਨਯੋਗ ਜੱਜ ਸਾਹਿਬ ਨੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਹਸਪਤਲ ਭੇਜ ਦਿੱਤਾ ਗਿਆ ਹੈ ਬਿਊਰੋ ਰਿਪੋਰਟ ਅਲ ਪੰਜਾਬ ਨਿਊਜ਼ ਮਾਮਲਾ ਇਹਦਾ ਵਾ ਕਿ ਸਾਡਾ ਬ੍ਰਦਰ ਇਨਾ ਪਹਿਲਾਂ ਸਰਕਾਰੀ ਗੋਲੀ ਤੇ ਲਾਏ ਆ ਵਾ ਤੇ ਉਹ ਲੈਨ ਚ ਲੱਗਾ ਸੀ ਤੇ ਉਹਨਾਂ ਨੇ ਇਹਨੂੰ ਫੜ ਲਿਆ ਵਾ ਚਾਹੇ ਤੇ ਸਰਕਾਰੀ ਗੋਲੀ ਬੰਦ ਕਰਨ ਨਸ਼ੇ ਤੇ ਆਪ ਵੇਚਣ ਦੇ ਨੇ ਨਸ਼ਾ ਬੰਦ ਹੋਗਾ ਤਾਂ ਕੋਈ ਨਸ਼ਾ ਲਾਊਗਾ ਕਿੱਥੋਂ ਵੀ ਇਹ ਕੇ ਸਾਰੇ ਨਸ਼ਿਆਂ ਦੀ ਬਰਬਾਦੀ ਕਰਨ ਦੇ ਜੇ ਸਰਕਾਰ ਹੀ ਸਾਰਾ ਕੁਝ ਕਰਾਉਂਦੀ ਜੇ ਸਰਕਾਰ ਚਾਵੇ ਤੇ ਕੁਝ ਵੀ ਕਰਾ ਸਕਦੀ ਉਹ ਪੰਜਾਂ-ਦਾਹਾਂ ਦਿਨਾਂ ਦੀ ਖੇਡ ਨਹੀਂ ਕੋਈ ਦੋ ਘੰਟਿਆਂ ਦੀ ਖੇਡ ਹੈ ਜੇ ਬੰਦ ਕਰਾਉਣਾ ਹੋਵੇ ਇਹਨਾਂ ਦੀ ਸਾਹ ਵਿੱਚ ਹੀ ਸਾਰਾ ਕੁਝ ਚੱਲਣ ਰਿਹਾ ਵਾ ਜੇ ਬੰਦ ਕਰਾਉਣਾ ਚਾਹਣ ਤਾਂ ਮਿੰਟ ਚੋਂ ਦੀ ਕਰਾ ਸਕਦੇ ਪਰ ਸਾਡੇ ਭਰਾ ਨੂੰ ਇਨਸਾਫ ਚਾਹੀਦਾ ਚਾਹੇ ਜੋ ਕੋਈ ਕੁਝ ਬਰਾਮਦ ਹੋਇਆ ਵਾ ਤੇ ਸਾਨੂੰ ਸਬੂਤ ਦੇਣ ਝੂਠੇ ਕੇਸ ਦੇ ਵਿੱਚ ਇਹਨ ਜਿੱਦ ਤਾ ਵਾ ਇਹ ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਇਹ ਸੈਂਟਰ ਚ ਭੇਜਣ ਲੱਗੇ ਉਤੋਂ ਇਹਨੇ ਵਿਗੜ ਕੇ ਆਉਣਾ ਉਤੋਂ ਸੁਧਰ ਕੇ ਥੋੜੀ ਆਉਣਾ ਜੇ ਸੁਧਾਰਨਾ ਚਾਹੇ ਤੇ ਸਰਕਾਰ ਸਾਰੀ ਕੁਸ਼ਿਸ਼ ਕਰ ਸਕਦੀ ਹੈ ਇਹਨੂੰ ਫੜਿਆ ਕਿੱਥੋਂ ਗਿਆ ਫੜਿਆ ਇਥੇ ਡੇਰਾ ਬਾਬਾ ਨਾਨਕ ਹਸਪੀਟਲ ਤੋਂ ਫੜਿਆ ਗਿਆ ਜੀ ਗੋਲੀ ਲੈਣ ਆਇਆ ਸੀ ਗੋਲੀ ਲੈਣ ਆਇਆ ਸੀ ਲੈਨ ਚ ਲੱਗਾ ਸੀ ਸਰਕਾਰ ਨੇ ਕੋਦੇ ਆਪ ਚਾਲੂ ਕੀਤੀ ਤੇ ਉਹੀ ਤਾਂ ਹੀ ਕਹਿੰਦੇ ਆ ਵੀ ਸਰਕਾਰ ਇਹ ਨਸ਼ਾ ਬੰਦ ਕਰੇ ਤੇ ਫਿਰ ਲਏਗੀ ਕਿੱਥੋਂ ਦੁਨੀਆਂ ਇਹੀ ਹੈ ਨਾ ਨਸ਼ਾ ਬੰਦ ਕਰਨ ਤੇ ਸਾਰੇ ਨੌਜਵਾਨ ਜਿਹੜੇ ਬਚਨ ਨਸ਼ਿਆਂ ਦੀ ਲੈਨ ਚ ਤੇ ਇਹਨਾਂ ਪਾਇਆ ਵਾ ਪਹਿਲਾਂ ਨਸ਼ਿਆਂ ਦੀਆਂ ਗੋਲੀਆਂ ਤੇ ਲਾ ਦਿੰਦਾ ਵਾ ਮਤਲਬ ਇਹ ਚਾਹੁੰਦੇ ਜਿਗੜੇ ਆਓ ਸੈਂਟਰ ਦੀ ਗੋਲੀ ਵੀ ਫਿਰ ਇਹ ਵੀ ਬੰਦੂਗੀ ਹਾਂਜੀ ਹੋਣੀ ਚਾਹੀਦੀ ਹੈ ਜ਼ਰੂਰ ਹੋਣੀ ਚਾਹੀਦੀ ਹੈ ਜੀ ਜੀ ਬੀਐਨ ਜੀ ਪਰਚਾ ਹਾਂਜੀ ਤੇ ਜਿਹੜਾ ਪਰਚਾ ਬਣਿਆ ਉਹਦਾ ਕੱਟਿਆ ਜਾਵੇ ਵੀ ਜੋ ਵੀ ਹੁੰਦਾ ਇਨਸਾਫ ਬੰਦਾ ਮੇਲੇ ਚਾਹੇ ਤੇ ਉਹਦੇ ਚ ਕੁਝ ਬਰਾਮਦ ਹੋਇਆ ਤਾਂ ਉਹ ਸਾਨੂੰ ਦੱਸਿਆ ਜਾਵੇ ਸਾਨੂੰ ਸਬੂਤ ਦਿੱਤਾ ਜਾਵੇ ਝੂਠੇ ਪਰਚੇ ਪਾ ਕੇ ਉਹਨਾਂ ਨੂੰ ਅੰਦਰ ਸੁਟਣ ਦੇ ਆ ਜੀ ਕੱਲ੍ਹ ਐ ਹੋਈ ਕੱਲ ਮੁੰਡਾ ਨਸ਼ੇ ਦੀ ਆਈਡੀ ਬਣੀ ਹੋਈ ਉਹਦੀ ਕੀ ਨਾਮ ਹੁੰਦਾ ਕੀ ਸਾਇਰ ਨੇ ਉਹ ਗੋਲੀ ਖਾਣ ਗਿਆ ਬੱਸ ਉੱਥੇ ਹੀ ਸਾਨੂੰ ਨਹੀਂ ਪਤਾ ਲੱਗਾ ਸਾਨੂੰ ਬਾਅਦ ਚ ਪਤਾ ਲੱਗਾ ਕਿ ਉੱਥੇ ਮੁੰਡਾ ਚੁੱਕਿਆ ਹੋਇਆ ਵਾ ਸਾਨੂੰ ਕਿਹੇ ਗੱਲ ਦਾ ਨਹੀਂ ਪਤਾ ਲੱਗਦਾ ਤੁਹਾਨੂੰ ਦੱਸਿਆ ਵੀ ਨਹੀਂ ਹੈਗਾ ਪੁਲਿਸ ਨੇ ਬਾਅਦ ਚ ਕਿ ਤੁਹਾਡਾ ਮੁੰਡਾ ਇਹ ਚੁੱਕਿਆ ਸਾਨੂੰ ਪਤਾ ਲੱਗਾ ਵਾ ਕਿ ਮੁੰਡਾ ਨੇ ਇਹ ਚੁੱਕਿਆ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕੀ ਕੀਤਾ ਸਿਰਫ ਇੱਕ ਗੋਲੀ ਖਾਣ ਗਿਆ ਉਹਦੀ ਆਈਡੀ ਬਣੀ ਹੋਈ ਆ ਮਤਲਬ ਕਿ ਉਹ ਗੋਲੀ ਰੋਜ਼ ਲੈਂਦਾ ਹੀ ਗੋਲੀ ਖਾਣ ਗਿਆ ਬੱਸ ਪੁਲਿਸ ਸਟੇਸ਼ਨ ਆਇਆ ਇਹਨਾਂ ਤੁਹਾਨੂੰ ਕੀ ਕਿਹਾ ਸਾਨੂੰ ਹਾਲੇ ਕੋਈ ਨਹੀਂ ਪਤਾ ਹੈਗਾ ਸਾਨੂੰ ਐਫਆਰ ਨੇ ਇਹਨਾਂ ਨੇ ਸਾਨੂੰ ਇਹ ਕਿਹਾ ਸੀ ਵੀ ਇਹੀ ਨਸ਼ਾ ਕੇਂਦਰ ਦੇ ਵਿੱਚ ਕੱਲ ਮੁੰਡੇ ਕਰਨੇ ਕੱਲ ਇਹ ਗੱਲ ਹੋਈ ਆ ਵੀ ਨੁਸ਼ਾ ਕੇਂਦਰ ਚ ਕਰਨੇ ਆ ਪਰ ਉੱਥੇ ਨਸ਼ਾ ਕੇਂਦਰ ਚ ਨਹੀਂ ਇਹ ਗੱਲ ਬੱਚ ਕੱਲ ਹੀ ਹੋਇਆ ਕੋ ਮੈਂ ਸਾਰੇ ਪਾਸੇ ਇਹ ਗੱਲ ਨਹੀਂ ਗਈ ਉੱਥੇ ਵਿੱਚ ਨਹੀਂ ਗਈ ਉੱਥੇ ਤੁਸੀਂ ਵੀ ਜਾ ਅਸੀਂ ਕਿੰਨੇ ਸਾਲ ਦਾ ਬੱਚਾ ਬਾਹਰ ਆਇਆ ਜਾਏ ਪਰ ਚ ਰਾਤ ਹੋ ਜਾਈ ਗਰੀਬ ਹੈਗਾ ਇੱਕ ਟੋਲਾ ਲਿਆ ਪੈ ਹਾਲਾ ਕਿੰਦਰ ਕੋ ਕਿਨਾ ਹੈ ਸਾਡੇ ਬੇਟ ਦਾ ਜਿੰਨਾ ਅਰਸ਼ਦੀਪ ਸਿੰਘ ਕੀ ਹੋਇਆ ਕੀ ਇਹ ਸਰਾ ਉਹ ਕਰੋ ਨਾ ਮਤਲਬ ਮੋਟਰਸਾਈਕਲ ਲੈ ਕੇ ਤੇ ਕਹਿੰਦਾ ਕਿ ਮੰਮੀ ਮੈਂ ਦਵਾਈ ਲੈਵਾਂ ਪਣੀ ਰੋਜ਼ ਹੁੰਦਾ ਸੀ ਡੇਰਾ ਪਾਪਾ ਨਾਨਕ ਤੇ ਗੋਲੀ ਲੈਣ ਗਿਆ ਲੈਣ ਚ ਲੱਗਾ ਇਹਨਾਂ ਨੇ ਘਰ ਲਿਆ ਆ ਸਾਨੂੰ ਸਾਰੀ ਦਿਹਾੜੀ ਕੋਈ ਪਤਾ ਨਹੀਂ 7:30 ਵਜੇ ਇਹਨਾਂ ਨੇ ਫੋਨ ਕੀਤਾ ਕੋਈ ਸਵਾਲਿਆ ਸਰਪੰਚ ਸਾਹਿਬ ਨੂੰ ਕਿ ਤੁਹਾਡਾ ਬੰਦਾ ਨੇ ਫੜਿਆ ਆ ਇਹ ਇਹ ਮੁੜ ਕੇ ਰਾਤ ਬਿਚਾਰੇ ਪੰਜ ਨਸੇ ਫਿਰਦੇ ਰਿਆ ਹਾਨੂੰ ਕੋਈ ਪਤਾ ਨਹੀਂ ਬਸ ਗੋਲੀ ਖਾਂਦਾ ਸੀ ਤੇ ਇਹਨਾਂ ਨੇ ਕੋਈ ਕੋਲੋਂ ਪਾ ਕੇ ਕਿਸ ਨਸ਼ਾ ਪੀਂਦਾ ਫੜਿਆ ਗਿਆ ਮੜੀਆਂ ਦੇ ਵਿੱਚ ਸਾਡੀ ਅੰਦਰ ਗੱਲ ਹੋਇ ਇੱਕ ਕਿਸ ਨੇ ਸੁਣੀ ਨਹੀਂ ਗੱਲ ਸਾਡੀ ਸਾਡ ਗੱਲ ਸੁਣੀ ਨਹੀਂ ਹਾਂਜੀ ਨਹੀਂ ਸੁਣੀ ਗੱਲ ਕਿਸ ਨੇ ਹੁਣ ਤੁਸੀਂ ਕੀ ਸੁਣੀ ਆਹੀਂ ਕਹਿੰਦੇ ਆ ਕਿ ਸਾਡੇ ਨਾਲ ਤੱਕੀਸ਼ਾ ਹੀ ਨਾ ਕਰੋ ਅਸੀਂ ਗਰੀਬ ਲੋਕ ਆ ਜਿਹੇ ਇਹਨੇ ਨਸ਼ਾ ਪੀਣ ਜੋਗੇ ਹੋਣ ਤਾਂ ਹੀ ਇਹ ਕਹੇ ਦਾ ਕਰਦਾ ਕਰਕੇ ਗੁਜ਼ਾਰਾ ਹਰੇ ਬੇਟੇ ਪਿਆਰਾ ਕਲਦਾ ਟਾਈਮ ਪਾਸੇ ਪਾਪਾ ਇਹਨਾਂ ਦੀਦੀ ਲਾਤ ਟੁੱਟੀ ਜੇ ਖਰਚਾ ਕਰਕੇ ਦਿਹਾੜੀ ਲਾ ਕੇ ਘਰ ਲਿਆ ਗਿਆ ਨੂੰ ਦਿੰਦਾ ਗੋਲੀ ਸਰਕਾਰੀ ਖਾਂਦਾ ਆ ਅਸੀਂ ਉਹ ਨਹੀਂ ਕਰਤਾ ਨਾ ਇਹ ਮਾੜਾ ਮੋਟਾ ਵੀ ਇਹੀ ਗੋਲੀ ਗਾਲੀ ਖਾਂਦਾ ਹੀ ਇਹ ਜਿਹਨਾਂ ਦੀ ਸੈਂਟਰ 'ਚ ਲੱਗੀ ਹੈ ਕਹਿੰਦੇ ਕਿ ਉੱਦਾਂ ਨਹੀਂ ਕੰਮ ਹੁੰਦਾ ਹੋਰ ਜਿਹੜੀ ਗੋਲੀ ਲੱਗੀ ਹੈ ਇਹ ਤੁਹਾਨੂੰ ਲੱਗਦਾ ਠੀਕ ਹੈ ਚਾਹੇ ਇਹ ਹੱਟੇ ਵੀ ਦੀ ਵੀ ਇਹ ਵੀ ਹੱਟ ਨਹੀਂ ਚਾਹੀਦੀ ਇਹ ਵੀ ਹੱਟ ਨਹੀਂ ਚਾਹੀਦੀ ਆ ਸਾਡੇ ਬੱਚੇ ਰਹਿ ਜਾਣ ਨਾ ਰਹਿ ਜਾਣ ਸਾਨੂੰ ਇਹ ਮਨਜ਼ੂਰ ਆ ਇਹ ਸੈਂਟਰ ਵਾਲਾ ਨਸ਼ਾ ਹਟਾਉਣ ਵਾਸਤੇ ਨਸ਼ਾ ਦਿੱਤਾ ਜਾਂਦਾ ਹਾਂਜੀ ਹਾਂ ਜੀ ਮਾਰਾ ਜੋ ਥਾਣਾ ਦੇਰਾ ਬਾਬਾ ਨਾਨਕ ਉਹ ਕਰਾਉ ਕੀਤਾ ਗਿਆ ਕੀ ਮਾਮਲਾ ਕੀ ਹੈ ਜੀ ਇਹ ਮਾਮਲਾ ਹੈ ਜੀ ਸਾਡੇ ਪਿੰਡ ਦੇ ਤਿੰਨ ਵਿਅਕਤੀ ਬਹੁਤ ਭਲੇ ਮਨ ਚ ਸ਼ਰਾਬ ਪੀਣ ਦੇ ਆਦੀ ਹੀ ਖਟਿਆਲੇ ਪਿੰਡ ਸ਼ਰਾਬ ਪੀਣਗੇ ਉਹ ਤੋਂ ਨਾ ਬੋਤਲ ਸ਼ਰਾਬ ਲਈ ਆ ਉਹ ਚੋਂ ਨਾ ਅੱਧੀ ਪੀਤੀ ਤੱਦੀ ਉਹਨਾਂ ਦੇ ਕੋਲ ਹੀ ਉਹਨਾਂ ਨੂੰ ਉੱਥੋਂ ਚੁੱਕ ਲਿਆ ਉਹਨਾਂ ਤੋਂ 19 ਬੋਤਲਾਂ ਸ਼ਰਾਬ ਦੇਰਾ ਬਾਬਾ ਨਾਨਕ ਦੀ ਪੁਲਿਸ ਨੇ ਪਾਤੀ ਆ ਤੇ ਉਦੋਂ ਬਾਅਦ ਆ ਜਿਹੜੇ ਖਟਿਆਲੇ ਚ ਸ਼ਰਾਬ ਵੇਚਦੇ ਨੇ ਰੋਜ਼ ਸ਼ਰਾਬ ਵੰਡੀ ਆ ਖਟਿਆਲੇ ਡੇਲੀ ਵਿਕਦੀ ਜੇ ਇੱਕ ਸਾਡੇ ਪਿੰਡ ਦਾ ਹੋਰ ਮੁੰਡਾ ਜੇ ਉਨੂੰ ਹਸਪਤਾਲੋਂ ਗੋਲੀਖਾਨ ਆਏ ਨੂੰ ਚੁੱਕ ਲਿਆ ਜਿੱਥੇ ਉਹਦੇ ਤੇ ਸਮੈਕ ਦਾ ਪਰਚਾ ਦਿੱਤਾ ਜੇ ਇਸ ਕਰਕੇ ਪੁਲਿਸ ਪ੍ਰਸ਼ਾਸਨ ਬਹੁਤ ੱਕਾ ਕਰ ਰਿਹਾ ਤੇ ਜਿਹੜੇ ਵੇਚਦੇ ਨੂੰ ਉਹਨਾਂ ਨੂੰ ਕੁਝ ਨਹੀਂ ਆਉਂਦੇ ਜਿਹੜੇ ਖਾਣ ਪੀਣ ਵਾਲੇ ਉਹਨਾਂ ਨੂੰ ਫੜ ਕੇ ਬੰਦ ਕਰੀ ਜਾਂਦੇ ਨੇ ਇਦਾਂ ਨਸ਼ਾ ਨਹੀਂ ਮੁਕਣਾ ਨਸ਼ਾ ਜਿੱਥੋਂ ਹੁੰਦਾ ਉੱਥੋਂ ਬੰਦ ਕਰਾਉਣਾ ਤੇ ਫੇਰ ਨਸ਼ਾ ਮੁਕਣਾ ਜੀ ਅਸੀਂ ਇਹੋ ਅਰਜ਼ ਕਰਨੇ ਪੁਲਿਸ ਪ੍ਰਸ਼ਾਸਨ ਨੂੰ ਇਹ ਧੱਕਾ ਲੋਕਾਂ ਨਾਲ ਨਾ ਕਰਨ ਜੇ ਧੱਕਾ ਕਰਨ ਨੂੰ ਨਾ ਹਟੇ ਤਾਂ ਅਸੀਂ ਆਉਣ ਵਾਲਾ ਸਮਾਂ ਜਿਹੜਾ ਲੀਕ ਕੇ ਹੋਰ ਵੱਧ ਤੋਂ ਤਕੜਾ ਸੰਘਰਸ਼ ਕਰਨ ਦਾ ਐਲਾਨ ਕਰਾਂਗੇ ਜੇ ਪੁਲਿਸ ਪ੍ਰਸ਼ਾਸਨ ਸਾਡੇ ਆਖੇ ਨਾ ਲੱਗਾ ਤੇ ਜਿਹੜੀ ਸਰਕਾਰ ਵੱਲੋਂ ਜਿਹੜੀ ਗੋਲੀ ਇੱਥੋਂ ਆਪਾਂ ਦਿੱਤੀ ਜਾਂਦੀ ਹੈ ਖਾਸ ਕਰਕੇ ਜਿਹਨਾਂ ਨਸ਼ੇੜੀ ਨੇ ਹਾਂਜੀ ਤੇ ਇੱਕੀ ਉੱਤੇ ਉਹ ਗੋਲੀ ਦਾ ਕੋ ਪਰਚਾ ਪਿਆ ਜਾਂ ਹੋਰ ਕੀ ਮਾਮਲਾ ਨਹੀਂ ਜੀ ਉਹ ਗੋਲੀ ਤਾਂ ਨਹੀਂ ਪਾਇਆ ਉਹਨਾਂ ਨੇ ਕੋਈ ਪੰਨੀ ਪੁੰਨੀ ਲਿਖੀ ਆ ਤਾਂ ਦਾ ਨੋਟ ਲਿਖਿਆ ਲੈਟਰ ਲਿਖਿਆ ਉਹਦੇ ਲਾਗੇ ਕਹਿੰਦੇ ਇਹਨਾਂ ਕੋਈ ਸਮੈ ਕੀ ਇਹਨਾਂ ਪੀਲੀ ਹੈ ਇਦਾਂ ਦਾ ਕੁਝ ਲਿਖਿਆ ਪਰਚੇ ਆਫ ਆਈ ਤੇ ਗੋਲੀ ਦਾ ਕੋਈ ਨਹੀਂਗਾ ਉਥੋਂ ਲੈਣ ਚ ਲੱਗਿਆ ਨੂੰ ਕੱਢਿਆ ਉਹਨਾਂ ਨੂੰ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਮਿਲ ਕੇ ਇਸ ਸੰਬੰਧੀ ਗੱਲ ਕੀਤੀ ਭਈ ਸਾਨੂੰ ਕੋਈ ਪ੍ਰਸ਼ਾਸਨ ਵਾਲਾ ਮਿਲਿਆ ਹੀ ਨਹੀਂ ਜੀ ਪੁਲਿਸ ਪ੍ਰਸ਼ਾਸਨ ਇੱਥੇ ਹੈ ਕੋਈ ਨਹੀਂ ਕੰਮ ਦੱਸਿਆ ਸਟਾਫ ਗਏ ਨੇ ਤੁਹਾਡੀ ਅਗਲੀ ਜਿਹੜੇ ਰਣਨੀਤੀ ਹੈ ਫਿਰ ਅਗਲੀ ਰਣਨੀਤੀ ਫਿਰ ਆਹੀ ਇੱਕ ਲੀਕੇ ਨਾਲ ਕਰ ਐਲਾਨ ਵੱਡੇ ਪੱਧਰ ਤੇ ਐਲਾਨ ਕਰਾਂਗੇ ਕੀ ਕਰਨਾ ਜਾਂ ਥਾਣੇ ਦਾ ਘਰਾਉ ਕਰਾਂਗੇ ਜਾਂ ਕੋ ਹੋਰ ਮਸਲਾ ਤਕੜਾ ਕਰਾਂਗੇ ਇਹ ਗੰਦਾ ਪਰ ਉਹ ਜਿਹੜੇ ਮગરਮਛਨ ਨੂੰ ਬਚਾਇਆ ਜਾ ਰਿਹਾ ਤੇ ਜਿਹੜੇ ਜੜੇ ਮਛੀਨਾਂ ਨੂੰ ਫੜਿਆ ਜਾ ਰਿਹਾ ਉਹਨਾਂ ਜਿਹੜੀਆਂ ਅੱਗੇ ਮਰੀਆਂ ਨੇ ਉਹਨਾਂ ਨੂੰ ਫੜਿਆ ਜਾਂਨ ਰਿਹਾ ਤੇ ਮગરਮਛਾ ਨੂੰ ਬਚਾਇਆ ਜਾਂਨ ਰਿਹਾ ਉਹ ਪਹਿਲਾਂ ਇਹ ਨਸ਼ੇ ਤੇ ਲੱਗੇ ਨੇ ਕੈਪਟਨ ਸਰਕਾਰ ਨੇ ਗੋਲੀ ਚਾਲੂ ਕੀਤੀ ਜਾਂ ਗੋਲੀ ਬੰਦੀ ਕਰਦ ਰਸਤਾਲ ਚ ਹੋਣੀ ਆਪੇ ਮਸਲਾ ਮੁੱਕ ਜੇ